ਅਮਰਨਾਥ ਯਾਤਰਾ ਨੂੰ ਲੈ ਕੇ ਪਠਾਨਕੋਟ ਰੇਲਵੇ ਪੁਲਿਸ ਅਲਰਟ ਤੇ ਹੈ ਅਤੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਫੋਰਸ ਵਧਾ ਦਿੱਤੀ ਗਈ ਹੈ। ਪਠਾਨਕੋਟ ਤੋਂ ਜੰਮੂ ਕਸ਼ਮੀਰ ਨੂੰ ਜਾਣ ਵਾਲੀਆਂ ਸਾਰੀਆਂ ਰੇਲ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਦੇਸ਼ ਭਰ ਦੇ ਵਿੱਚੋਂ ਆ ਰਹੇ ਸ਼ਰਧਾਲੂਆਂ ਦੀ ਕੜੀ ਸੁਰੱਖਿਆ ਵਧਾ ਦਿੱਤੀ ਗਈ ਹੈ। ਹੋਰ ਕੀ ਕੁਝ ਕਿਹਾ, ਆਓ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਧਰਮਿੰਦਰ ਠਾਕੁਰ ਦੀ ਰਿਪੋਰਟ, ਪਠਾਨਕੋਟ।
ਯਾਰ, ਕੀ ਕਹਿਣਾ ਚਾਹੁੰਦੇ ਹੋ?
ਅਮਰਨਾਥ ਯਾਤਰਾ ਜਿਹੜੀ ਹੈ, ਮੰਨੇ ਬਹੁਤ ਸਾਰੇ ਪੈਸੰਜਰ ਆ ਰਹੇ ਨੇ, ਜਾ ਰਹੇ ਨੇ, ਤੇ ਪਹਿਲਾਂ ਨਾਲੋਂ ਜਿਹੜੀ ਸਪੈਸ਼ਲ ਗੱਡੀਆਂ ਚੱਲ ਰਹੀਆਂ ਨੇ, ਉਹਨਾਂ 'ਚ ਜਿਹੜੀ ਟ੍ਰੇਨ ਐਸਕੋਰਟ ਚੱਲ ਰਹੀ ਹੈ, ਉਸ ਤੋਂ ਇਲਾਵਾ ਵੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਪੈਸੰਜਰ ਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਸਰ, ਜਿਹੜੇ ਐਂਟਰੀ ਪੁਆਇੰਟਸ ਹੈਗੇ ਉਸ ਤੋਂ ਉੱਥੇ ਕਿਸ ਤਰੀਕੇ?
ਐਂਟੀ ਸਾਈਬਰ ਟੀਮ ਨੂੰ ਵੀ ਨਾਲ ਹੈ ਸਾਡੇ, ਐਂਟੀ ਸਾਈਬਰ ਟੀਮ ਵੀ ਚੈਕਿੰਗ ਕਰਵਾਈ ਜਾ ਰਹੀ ਹੈ, ਨਾਲ ਡੌਗ ਸਕੁਐਡ ਵੀ ਆ ਰਿਹਾ, ਜ਼ਿਲ੍ਹਾ ਪੁਲਿਸ ਵੱਲੋਂ ਵੀ ਚੈਕਿੰਗ ਕਰਵਾਈ ਜਾ ਰਹੀ ਹੈ।
ਸਰ, ਐਂਟਰੀ ਪੁਆਇੰਟ ਦੇ ਵਿੱਚ ਕਿੱਦਾਂ ਦੀ ਸੁਰੱਖਿਆ ਪ੍ਰਬੰਧ ਹੈ, ਜਿੰਨੇ ਵੀ ਐਂਟਰੀ ਪੁਆਇੰਟ ਹੈਗੇ ਆ ਸਟੇਸ਼ਨ
ਐਂਟਰੀ ਪੁਆਇੰਟਾਂ ਤੇ ਪਹਿਲਾਂ ਨਾਲੋਂ ਜਿਹੜੀ ਅਸੀਂ ਵੱਧ ਮੁਲਾਜ਼ਮ ਲਗਾਏ ਹੋਏ ਨੇ। ਆਉਣ ਜਾਣ ਵਾਲੀਆਂ ਜਿਹੜੀਆਂ ਪੈਸੰਜਰਸ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਪ੍ਰੋਪਰ, ਵੀ ਕਿਸੇ ਤਰ੍ਹਾਂ ਦਾ ਕੋਈ ਗਲਤ ਅਨਸਰ ਐਂਟਰ ਨਾ ਕਰ ਸਕੇ ਸਟੇਸ਼ਨ ਤੇ।
ਤੇ ਸਰ, ਕੋਈ ਕੰਟਰੋਲ ਰੂਮ ਜਿਹੜੇ ਅਮਰਨਾਥ ਯਾਤਰੀਆਂ ਵਾਸਤੇ ਕੋਈ ਸਟੇਸ਼ਨ ਦੇ ਉੱਤੇ ਕੁਛ ਇਸ ਤਰੀਕੇ ਦੇ?
ਸਟੇਸ਼ਨ ਤੇ ਤਾਂ ਸਾਡੀ ਚੌਂਕੀਆਂ ਨੇ ਦੋਨੋਂ, ਆਰਪੀਐਫ ਔਰ ਜੀਆਰਪੀ ਦੋਨੋਂ ਨੇ ਆਪਣੇ ਮੁਲਾਜ਼ਮ ਜਿਹੜੇ ਨੇ ਲਗਾਏ ਹੋਏ ਨੇ ਐਂਟਰੀ ਪੁਆਇੰਟ ਟ੍ਰੇਨਸ ਦੇ ਵਿੱਚ ਵੀ, ਵੀ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਨਾ ਵਾਪਰ ਸਕੇ।
ਤੇ ਸਰ, ਕੋਈ ਅ, ਪੁਲਿਸ ਕਰਮਚਾਰੀ ਵੀ ਸੁਰੱਖਿਆ ਵੀ ਵਧਾਈ ਗਈ ਹੈ ਟ੍ਰੇਨਾਂ ਦੇ ਵਿੱਚ ਜਿਹੜੇ?
ਪਹਿਲਾਂ ਨਾਲੋਂ ਮੁਲਾਜ਼ਮ ਜਿਹੜੇ ਬਾਹਰੋਂ ਚੌਂਕੀਆਂ ਤੋਂ ਬੁਲਾ ਕੇ ਇੱਥੇ ਸਪੈਸ਼ਲ ਚੈਕਿੰਗ ਕਰਵਾਈ ਜਾ ਰਹੀ ਹੈ। ਪਹਿਲਾਂ ਨਾਲੋਂ ਜਿਹੜੀ ਨਫਰੀ ਆ ਉਹ ਵਧਾਈ ਗਈ ਹੈ ਸਟੇਸ਼ਨ ਦੇ ਉੱਤੇ ਤੇ ਸਪੈਸ਼ਲ ਚੈਕਿੰਗ ਕਰਵਾਈ ਹੈ। ਮੈਂ ਵੀ ਤੇ ਐਸਐਚਓ ਸਾਹਿਬ ਵੀ, ਰਨਿੰਗ ਟ੍ਰੇਨਾਂ ਨੇ ਜਿਹੜੀਆਂ ਉਹ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ।
ਯਾਤਰੀਆਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਯਾਤਰੀਆਂ ਵਧੀਆ ਫੀਲ ਕਰ ਰਹੇ ਨੇ ਕਿ ਹਾਂ ਵੀ ਯਾਤਰੀਆਂ ਅਪੀਲ ਹੈ ਕਿ ਕਿਸੇ ਵੀ ਮਾੜੇ ਅਨਸਰ ਤੋਂ ਕਿਸੇ ਚੀਜ਼ ਤਰ੍ਹਾਂ ਦਾ ਕੋਈ ਤੁਹਾਨੂੰ ਮਹਿਸੂਸ ਹੁੰਦਾ ਕਿ ਇਹ ਕੁਛ ਗਲਤ ਅਨਸਰ ਹੈ, ਤਾਂ ਉਸ ਸੰਬੰਧੀ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ।
ਅਪੀਲ ਅਪੀਲ ਕੀ ਯਾਤਰੀਆਂ ਨੂੰ?
ਨਾਲ ਦੀ ਨਾਲ ਧਿਆਨ ਰੱਖਿਆ ਜਾਵੇ ਆਪਣੇ ਸਮਾਨ ਦਾ ਔਰ ਆਸੇ-ਪਾਸੇ ਧਿਆਨ ਰੱਖਿਆ ਜਾਵੇ ਵੀ ਕੋਈ ਮਾੜਾ ਅਨਸਰ ਕੋਈ ਚੀਜ਼ ਨਾ ਰੱਖ ਕੇ ਚਲਾ ਜਾਵੇ।
ਸਰ, ਸੰਵੇਦਨਸ਼ੀਲ ਇਲਾਕਾ ਹੈ ਪਠਾਨਕੋਟ, ਬਿਲਕੁਲ ਪਾਕਿਸਤਾਨ ਦੇ ਸਰਹੱਦ ਵੀ ਨਾਲ ਲੱਗਦੀ ਹੈ, ਅਮਰਨਾਥ ਯਾਤਰਾ ਵੀ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਰੇਲਵੇ ਪੁਲਿਸ ਵੱਲੋਂ ਕੀਤੀਆਂ ਗਈਆਂ ਹੁਣ ਤੋਂ?
ਜੀ। ਰੇਲਵੇ ਪੁਲਿਸ ਵੱਲੋਂ ਪੂਰੀ ਤਰ੍ਹਾਂ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਕਿ ਟ੍ਰੇਨਾਂ ਦੇ ਵਿੱਚ ਵੀ ਜਿਹੜੀ ਵਧਾਈ ਗਈ ਹੈ ਨਫਰੀ, ਜਿਹੜੀ ਸਕੁਆਡ ਪਾਰਟੀਆਂ ਉਹਨਾਂ ਉਸ ਤੋਂ ਇਲਾਵਾ ਵੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਈ ਕਿਸੇ ਵੀ ਤਰ੍ਹਾਂ ਦਾ ਇਹ ਕੋਈ ਮਾੜਾ ਅਨਸਰ ਨਾ ਟ੍ਰੇਨ ਦੇ ਵਿੱਚ ਚੜ੍ਹ ਸਕੇ ਜਾਂ ਸਟੇਸ਼ਨ ਤੇ ਐਂਟਰ ਨਾ ਕਰ ਸਕੇ।
ਠੀਕ ਹੈ।